ਕਈ ਸਾਲ ਪਹਿਲਾਂ ਮੈਂ ਆਪਦੀ ਭਾਬੀ ਦੀ ਭੈਣ ਨੂੰ ਦੇਖ ਕੇ ਮਜਾਕ ਮਜਾਕ 'ਚ ਰੱਬ ਨੂੰ ਕਿਹਾ ਸੀ, ਮੈਂ ਕਿਹਾ ਰੱਬਾ ਮੇਰਾ ਇਸ ਕੁੜੀ ਨਾਲ ਵਿਆਹ ਹੀ ਕਰਵਾ ਦੇ। ਰੱਬ ਸੀਰੀਅਸ ਹੀ ਲੈ ਗਿਆ, ਉਹਨੇ ਸੱਚੀ ਉਹਦੇ ਨਾਲ ਵਿਆਹ ਕਰਵਾਤਾ। ਮੈਨੂੰ ਤਾਂ ਲੱਗਦਾ ਰੱਬ ਨੂੰ ਮਜਾਕ ਤੇ ਬੇਨਤੀ 'ਚ ਫਰਕ ਹੀ ਨਹੀਂ ਪਤਾ। ਓ ਰੱਬਾ, ਮੈਂ ਤਾਂ ਮਜਾਕ ਕਰਿਆ ਸੀ ਯਾਰ, ਤੈਨੂੰ ਮਜਾਕ ਤੇ ਬੇਨਤੀ 'ਚ ਫਰਕ ਹੀ ਨਹੀਂ ਪਤਾ, ਗਲਤ ਫੈਸਲੇ ਕਰੀ ਜਾਂਦਾ। ਤੇਰੇ ਇੱਕ ਗਲਤ ਫੈਸਲੇ ਨੇ ਆ ਜਵਾਕ ਫਾਹੇ ਟੰਗਤਾ ਵਿਚਾਰਾ। ਅੱਜ ਮੇਰੇ ਵਾਲੀ ਮੈਨੂੰ ਕਹਿੰਦੀ, ਜੀ ਤੁਸੀਂ ਕਦੇ ਐਂ ਸੋਚਿਆ ਵੀ ਮੇਰਾ ਵਿਆਹ ਜੇ ਤੁਹਾਡੇ ਨਾਲ ਨਾ ਹੁੰਦਾ ਕਿਸੇ ਹੋਰ ਨਾਲ ਹੋ ਜਾਂਦਾ? ਮੈਂ ਕਿਹਾ ਮੈਂ ਕਿਸੇ ਦਾ ਬੁਰਾ ਨਹੀਂ ਸੋਚਦਾ। ਫਿਰ ਕਹਿੰਦੀ ਮੈਂ ਤਾਂ ਕਹਿੰਦੀ ਹਾਂ ਮੇਰਾ ਵਿਆਹ ਕਿਸੇ ਭੂਤ ਪ੍ਰੇਤ ਨਾਲ ਹੋ ਜਾਂਦਾ ਫਿਰ ਵੀ ਮੈਂ ਵਧੀਆ ਰਹਿੰਦੀ। ਮੈਂ ਕਿਹਾ ਭੈਣ ਤੇ ਭਰਾ ਦਾ ਵਿਆਹ ਨਹੀਂ ਹੁੰਦਾ। ਫਿਰ ਗੁੱਸੇ 'ਚ ਕਹਿੰਦੀ ਮੈਂ ਤਾਂ ਕਹਿੰਦੀ ਹਾਂ ਤੁਹਾਨੂੰ ਨਰਕ 'ਚ ਵੀ ਜਗ੍ਹਾ ਨਾ ਮਿਲੇ। ਮੈਂ ਕਿਹਾ ਮੈਂ ਹਰੇਕ ਥਾਂ ਤੇਰੇ ਮਗਰ ਮਗਰ ਥੋੜ੍ਹੀ ਫਿਰੀ ਜਾਊਂਗਾ। ਕੱਲ੍ਹ ਇੱਕ ਇਮਾਨਦਾਰੀ ਦੀ ਮਿਸਾਲ ਦੇਖਣ ਨੂੰ ਮਿਲੀ। ਮੈਂ ਬਾਜ਼ਾਰ 'ਚ ਤੁਰਿਆ ਜਾਵਾਂ, ਗੋਲਗੱਪਿਆਂ ਦੀ ਰੇਹੜੀ ਕੋਲੇ ਪੰਜਾਹ ਰੁਪਏ ਡਿੱਗੇ ਪਏ। ਮੈਂ ਪੂਰਾ ਇਮਾਨਦਾਰ, ਮੈਂ ਸੋਚਿਆ ਮੈਂ ਕਿਹਾ ਯਾਰ ਗੋਲਗੱਪਿਆਂ ਦੇ ਡਿੱਗ ਪਏ ਹੋਣਗੇ। ਮੈਂ ਪੰਜਾਹ ਰੁਪਏ ਚੱਕੇ, ਚੱਕ ਕੇ ਚੁੱਪ ਕਰਕੇ ਗੋਲਗੱਪਿਆਂ ਨੂੰ ਫੜਾਤੇ। ਕਮਾਲ ਦੀ ਗੱਲ ਹੋ ਗਈ, ਅੱਗੋਂ ਗੋਲਗੱਪਿਆਂ ਵਾਲਾ ਵੀ ਮੇਰੇ ਜਿੰਨਾ ਪੂਰਾ ਇਮਾਨਦਾਰ, ਉਹਨੇ ਚੁੱਪ ਕਰਕੇ ਪੰਜਾਹ ਰੁਪਏ ਦੇ ਮੈਨੂੰ ਗੋਲਗੱਪੇ ਖਵਾਤੇ। ਦੁਨੀਆ ਤੇ ਕਿੰਨੇ ਇਮਾਨਦਾਰ ਲੋਕ ਨੇ ਯਾਰ ਮੇਰੇ ਵਾਂਗੂ, ਹਨਾ? ਹੋਰ ਦੇਖੋ ਜੀ, ਹਰ ਇੱਕ ਕੁੜੀ ਚਾਹੁੰਦੀ ਹੈ ਵੀ ਮੇਰੇ ਘਰ ਵਾਲਾ ਉਹੋ ਜਿਹਾ ਹੋਵੇ ਜਿਹੋ ਜਿਹਾ ਮੇਰਾ ਪਿਓ ਹੈ। ਜਿਸ ਤਰ੍ਹਾਂ ਮੇਰਾ ਪਿਓ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਦਾ, ਸਾਰਿਆਂ ਦੀ ਰਿਸਪੈਕਟ ਕਰਦਾ, ਸਾਰਿਆਂ ਨੂੰ ਪਿਆਰ ਨਾਲ ਬੋਲਦਾ, ਸਾਰੇ ਪਰਿਵਾਰ ਦੇ ਦੁੱਖ ਦਰਦ ਨੂੰ ਆਪਣਾ ਦੁੱਖ ਦਰਦ ਸਮਝਦਾ, ਉਹੋ ਜਿਹਾ ਹੋਵੇ ਮੇਰੇ ਘਰ ਵਾਲਾ। ਪਰ ਮੁੰਡਾ ਕਦੇ ਵੀ ਨਹੀਂ ਚਾਹੁੰਦਾ ਵੀ ਉਹਦੇ ਘਰ ਵਾਲੀ ਉਹਦੀ ਮਾਂ ਵਰਗੀ ਹੋਵੇ। ਇਹ ਨਹੀਂ ਕਿ ਉਹ ਆਪਣੀ ਮਾਂ ਨੂੰ ਪਿਆਰ ਨਹੀਂ ਕਰਦਾ, ਬਸ ਉਹ ਆਪਣੀ ਮਾਂ ਦੇ ਸੁਭਾਅ ਨੂੰ ਜਾਣਦਾ ਵੀ ਮੇਰੀ ਮਾਂ ਮੇਰੇ ਪਿਓ ਨਾਲ ਕਿਹੋ ਜਿਹਾ ਵਿਵਹਾਰ ਕਰਦੀ ਹੈ। ਤਾਂ ਕਰਕੇ ਉਹ ਕਹਿੰਦਾ ਵੀ ਮੇਰੀ ਮਾਂ ਤਾਂ ਜਿਹੋ ਜਿਹੀ ਹੈਗੀ ਆ ਉਹੋ ਜਿਹੀ ਠੀਕ ਹੈ, ਬਸ ਮੇਰੇ ਘਰ ਵਾਲੀ ਨਾ ਮੇਰੀ ਮਾਂ ਵਰਗੀ ਹੋਵੇ। ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀ ਦੋਸਤੋ, ਜੇਕਰ ਮੂਡ ਨੂੰ ਫਰਿੱਜ 'ਚ ਰੱਖ ਦਿੱਤਾ ਜਾਵੇ ਤਾਂ ਮੂਡ ਖਰਾਬ ਹੋਊਗਾ ਜਾਂ ਨਹੀਂ? ਦੱਸੋ। ਇੱਕ ਗੱਲ ਤਾਂ ਪੱਕੀ ਹੈ, ਬੰਦਿਆਂ ਦੀਆਂ ਅੱਖਾਂ ਨੂੰ ਤੇ ਜਨਾਨੀਆਂ ਦੀ ਜ਼ਬਾਨ ਨੂੰ ਆਰਾਮ ਮਰਨ ਤੋਂ ਬਾਅਦ ਹੀ ਮਿਲਦਾ। ਰਾਤ ਮੈਂ ਇੱਕ ਸੁਪਨਾ ਦੇਖਿਆ, ਪੁਲਿਸ ਮੇਰੇ ਪਿੱਛੇ ਲੱਗੀ ਹੋਈ, ਮੈਂ ਪੁਲਿਸ ਦੇ ਅੱਗੇ ਅੱਗੇ, ਪੁਲਿਸ ਮੇਰੇ ਪਿੱਛੇ ਪਿੱਛੇ। ਫੇਰ ਕੀ ਸੀ, ਮੈਂ ਇੱਕ ਪੈਂਤਰਾ ਖੇਡਿਆ। ਮੈਂ ਚਾਰ ਕੁ ਵਜੇ ਉੱਠ ਖੜਿਆ, ਉਹ ਮੈਨੂੰ ਲੱਭਦੇ ਰਹੇ। ਹੋਰ ਹੁਣ ਪੈਂਤਰਾ ਖੇਡਣਾ ਪੈਂਦਾ। ਗਰਮੀ ਆ ਗਈ ਦੋਸਤੋ, ਜਦੋਂ ਵੀ ਫਰਿੱਜ ਚੋਂ ਪਾਣੀ ਪੀਵੋ ਤਾਂ ਬੋਤਲਾਂ ਭਰ ਕੇ ਰੱਖ ਦਿਆ ਕਰੋ, ਨਹੀਂ ਤਾਂ ਘਰ ਵਾਲੀ ਦਾ ਲੈਕਚਰ ਪਾਣੀ ਤੋਂ ਸ਼ੁਰੂ ਹੋ ਕੇ ਅੱਧੇ ਘੰਟੇ ਬਾਅਦ ਤੁਹਾਡੇ ਮੋਬਾਈਲ ਤੇ ਜਾ ਕੇ ਖਤਮ ਹੋਊਗਾ। ਸਮਝ ਗਏ? ਯਾਰ ਨਸ਼ੇੜੀ ਬੰਦਿਆਂ ਨੇ ਬੜਾ ਤੰਗ ਕਰ ਰੱਖਿਆ। ਸਵੇਰੇ ਸਵੇਰੇ ਪੈਸੇ ਮੰਗਣ ਲੱਗ ਜਾਣਗੇ, ਉੱਤੋਂ ਬੇਸ਼ਰਮੀ ਦੀ ਹੱਦ ਧਾਰ ਲੈਣਗੇ। ਅੱਜ ਸਵੇਰੇ ਸਵੇਰੇ ਮੈਨੂੰ ਇੱਕ ਨਸ਼ੇੜੀ ਕਹਿੰਦਾ, ਬਾਈ ਬਣ ਕੇ ਦਸ ਰੁਪਈਏ ਦੇ ਦੇ, ਬਹੁਤ ਜ਼ਰੂਰੀ ਨੇ। ਮੈਂ ਉਹਨੂੰ ਦਸ ਰੁਪਈਏ ਫੜਾ ਕੇ ਆਖਿਆ, ਮੈਂ ਕਿਹਾ ਦਸ ਰੁਪਈਏ ਤਾਂ ਲੈ ਲੈ, ਹੁਣ ਇਹਦਾ ਕੋਈ ਨਸ਼ਾ ਪੱਤਾ ਨਾ ਕਰ ਲਈ। ਮੈਨੂੰ ਕਹਿੰਦਾ ਤੇਰੇ ਦਸ ਰੁਪਈਆਂ ਪਿੱਛੇ ਮੈਂ ਕਿਤੇ ਸੰਤ ਨਾ ਬਣ ਜਾ।